ਅੱਜ ਪਿੰਡ ਦੋਲਤਪੁਰ ਢੱਡਾ, ਤਹਿਸੀਲ ਸ਼ਾਹਕੋਟ, ਬਲਾਕ ਲੋਹੀਆਂ ਔਰ ਸਮੂਹ ਪੰਚਾਇਤ ਗ੍ਰਾਮ ਪੰਚਾਇਤ ਸਰਪੰਚ ਕੁਲਵਿੰਦਰ ਸਿੰਘ ਮਿੰਟੂ ਦੀ ਅਗਵਾਈ ਹੇਠ ਉੱਘੇ ਸਮਾਜ ਸੇਵਕ ਪ੍ਰਵਾਸੀ ਭਾਰਤੀ ਸਰਦਾਰ ਬਲਵੰਤ ਸਿੰਘ ਕੈਨੇਡਾ, ਜਿਨ੍ਹਾਂ ਵੱਲੋਂ ਵਿਸ਼ੇਸ਼ ਤੌਰ 'ਤੇ ਗ੍ਰਾਮ ਪੰਚਾਇਤ ਵਾਸਤੇ ਦਫ਼ਤਰ ਬਣਾਇਆ ਗਿਆ ਔਰ ਫਰਨੀਚਰ ਲੈ ਕੇ ਦਿੱਤਾ ਗਿਆ ਔਰ ਪਿੰਡ ਦੇ ਵੱਖ-ਵੱਖ ਥਾਵਾਂ 'ਤੇ ਲੋਕਾਂ ਦੇ ਰਾਹਗੀਰਾਂ ਦੇ ਬੈਠਣ ਵਾਸਤੇ ਸੀਮੈਂਟ ਦੀਆਂ ਕੁਰਸੀਆਂ ਦਾ ਪ੍ਰਬੰਧ ਕੀਤਾ ਗਿਆ ਔਰ ਕੁਰਸੀਆਂ ਬਣਾ ਕੇ ਦਿੱਤੀਆਂ ਗਈਆਂ ਸੀਮੈਂਟ ਦੀਆਂ। ਔਰ ਪ੍ਰਵਾਸੀ ਭਾਰਤੀ ਸਰਦਾਰ ਬਲਵੰਤ ਸਿੰਘ ਕੈਨੇਡਾ ਨੇ ਸਮੂਹ ਗ੍ਰਾਮ ਪੰਚਾਇਤ ਤੇ ਨਗਰ ਨਿਵਾਸੀਆਂ ਨੂੰ ਵਿਸ਼ਵਾਸ ਦਿਵਾਉਂਦੇ ਹੋਏ ਕਿਹਾ ਕਿ ਉਹ ਪਿੰਡ ਦੇ ਵਿਕਾਸ ਕਾਰਜਾਂ ਨੂੰ ਇਸੇ ਤਰ੍ਹਾਂ ਆਪਣਾ ਯੋਗਦਾਨ ਪਾਉਂਦੇ ਰਹਿਣਗੇ ਔਰ ਪਿੰਡ ਨੂੰ ਸੁੰਦਰ ਤੇ ਵਧੀਆ ਬਣਾਉਣ ਦੇ ਵਿੱਚ ਵੀ ਆਪਣਾ ਅਹਿਮ ਯੋਗਦਾਨ ਪਾਉਣਗੇ। ਪਿੰਡ ਦੇ ਮੌਜੂਦਾ ਸਰਪੰਚ ਸਰਦਾਰ ਕੁਲਵਿੰਦਰ ਸਿੰਘ ਮਿੰਟੂ ਨੇ ਕਿਹਾ ਕਿ ਉਹ ਪਿੰਡ ਦੇ ਅਧੂਰੇ ਪਏ ਵਿਕਾਸ ਕਾਰਜਾਂ ਨੂੰ ਆਪਣੀ ਸਮੂਹ ਗ੍ਰਾਮ ਪੰਚਾਇਤ ਨੂੰ ਨਾਲ ਲੈ ਕੇ ਔਰ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਕਰਵਾਉਣ ਵਿੱਚ ਆਪਣਾ ਹਮੇਸ਼ਾ ਯਤਨਸ਼ੀਲ ਰਹਿਣਗੇ। ਇਸ ਮੌਕੇ ਸਰਪੰਚ ਕੁਲਵਿੰਦਰ ਸਿੰਘ ਮਿੰਟੂ ਤੋਂ ਇਲਾਵਾ ਜਸਵੰਤ ਸਿੰਘ ਢੱਡਾ, ਗੁਰਨਾਮ ਸਿੰਘ, ਗੁਰ ਅਵਤਾਰ ਸਿੰਘ ਮੈਂਬਰ ਪੰਚਾਇਤ, ਜਸਵੀਰ ਮੈਂਬਰ ਪੰਚਾਇਤ, ਸ਼੍ਰੀਮਤੀ ਗੁਰਮੀਤ ਕੌਰ ਮੈਂਬਰ ਪੰਚਾਇਤ,
ਇਸ ਮੌਕੇ ਸਮੂਹ ਗ੍ਰਾਮ ਪੰਚਾਇਤ ਸਰਪੰਚ ਕੁਲਵਿੰਦਰ ਸਿੰਘ ਮਿੰਟੂ,
ਗੁਰਜਪਾਲ ਸਿੰਘ ਮੈਂਬਰ ਪੰਚਾਇਤ ਤੋਂ ਇਲਾਵਾ ਜਸਵੰਤ ਸਿੰਘ ਢੱਡਾ ਤੇ ਹੋਰ ਪਿੰਡ ਦੇ ਇਲਾਕੇ ਦੀਆਂ ਮਹਾਨ ਸ਼ਖਸੀਅਤਾਂ ਹਾਜ਼ਰ ਸਨ।
ਪਿੰਡ ਅਤੇ ਇਲਾਕੇ ਦੇ ਪਤਵੰਤੇ ਸੱਜਣਾ ਵੱਲੋਂ ਪ੍ਰਵਾਸੀ ਭਾਰਤੀ ਸਰਦਾਰ ਬਲਵੰਤ ਸਿੰਘ ਕੈਨੇਡਾ ਜੀ ਦਾ ਵਿਸ਼ੇਸ਼ ਤੌਰ 'ਤੇ
ਤੁਸੀਂ ਦੇਖਦੇ ਰਹੋ Maan Punjab live T V ਦੇ ਨਾਲ ਜੁੜੋ, ਇਹਨੂੰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਵੀ ਕਰੋ।
ਲੋਹੀ ਦੇ ਕੇ, ਸਰਪਾਓ ਦੇ ਕੇ
Thank you.
ਸਨਮਾਨ ਕੀਤਾ ਗਿਆ।
ਹਾਂਜੀ ਸਰ, ਅੱਜ ਪਿੰਡ ਦੋਲਤਪੁਰ ਢੱਡਾ ਵਿਖੇ ਪ੍ਰਵਾਸੀ ਭਾਰਤੀ ਸਰਦਾਰ ਬਲਵੰਤ ਸਿੰਘ ਢੱਡਾ ਜੀ ਦਾ ਸਨਮਾਨ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਹੀ ਸਾਰੀ ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਢੱਡਾ ਦੌਲਤਪੁਰ ਦੀ ਸਮੂਹ ਨਗਰ ਪੰਚਾਇਤ, ਸਰਦਾਰ ਕੁਲਵਿੰਦਰ ਸਿੰਘ ਜੀ ਸਰਪੰਚ ਸਾਹਿਬ ਮੌਜੂਦਾ, ਬਲਵੰਤ ਸਿੰਘ ਜੀ ਢੱਡਾ ਕੈਨੇਡਾ ਨਿਵਾਸੀ, ਜਿਨ੍ਹਾਂ ਨੇ ਬਹੁਤ ਹੀ ਉਪਰਾਲਾ ਪੰਚਾਇਤ ਦੇ ਨਾਲ ਰਲ ਕੇ ਕੀਤਾ, ਪੰਚਾਇਤ ਦਾ ਸਾਥ ਦਿੱਤਾ। ਜੋ ਸਾਨੂੰ ਬਲਵੰਤ ਸਿੰਘ ਜੀ ਢੱਡਾ ਕੈਨੇਡਾ ਨਿਵਾਸੀ ਵੱਲੋਂ ਜੋ ਇਸ ਦਫ਼ਤਰ 'ਤੇ ਫਰਨੀਚਰ ਦਾ ਸਮਾਨ ਔਰ ਨਗਰ ਦੇ ਵਿੱਚ ਵੱਖ-ਵੱਖ ਥਾਵਾਂ 'ਤੇ ਬੈਠਣ ਵਾਸਤੇ ਸਾਨੂੰ ਜਿਹੜੀਆਂ ਪੱਕੀਆਂ ਕੁਰਸੀਆਂ ਬਣਾ ਕੇ ਦਿੱਤੀਆਂ। ਹੋਰ ਵੀ ਨਗਰ ਦੇ ਵਿਕਾਸ ਦੇ ਵਿੱਚ ਸਰਦਾਰ ਬਲਵੰਤ ਸਿੰਘ ਜੀ ਢੱਡਾ ਦਾ ਬਹੁਤ ਬਹੁਤ ਸਹਿਯੋਗ ਆ। ਅੱਜ ਉਹਨਾਂ ਦਾ ਇਸ ਅਸਥਾਨ 'ਤੇ ਸੱਦ ਕੇ ਉਹਨਾਂ ਦਾ ਮਾਣ ਸਨਮਾਨ ਕੀਤਾ ਗਿਆ, ਧੰਨਵਾਦ ਕੀਤਾ ਗਿਆ ਔਰ ਸਰਦਾਰ ਬਲਵੰਤ ਸਿੰਘ ਜੀ ਢੱਡਾ ਵੱਲੋਂ ਹੋਰ ਵੀ ਉਪਰਾਲੇ ਨਗਰ ਪੰਚਾਇਤ ਦੇ ਨਾਲ ਰਲ ਕੇ ਕਰਨ ਵਾਸਤੇ, ਹੋਰ ਰਹਿੰਦੇ ਕਾਰਜਾਂ ਦੇ ਵਿੱਚ ਜੋ ਵੀ ਰਹਿੰਦੇ ਨਗਰ ਦੇ ਕਾਰਜ ਆ ਉਹਨਾਂ ਦੇ ਵਿੱਚ ਐਨ ਆਰ ਆਈ ਵੀਰਾਂ ਦਾ ਸਹਿਯੋਗ ਦੇਣ ਵਾਸਤੇ ਇਹਨਾਂ ਦਾ ਸਾਨੂੰ ਪੂਰਾ ਸਾਥ ਆ ਅਤੇ ਅਸੀਂ ਇਹਨਾਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਸਾਡੇ ਨਾਲ ਨਗਰ ਦੀ ਪੰਚਾਇਤ, ਸਮੂਹ ਪੰਚਾਇਤ ਦੇ ਨਾਲ ਰਲ ਕੇ ਜੋ ਸਰਦਾਰ ਜਸਵੰਤ ਸਿੰਘ ਜੀ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ, ਜਿਹੜਾ ਬਹੁਤ ਹੀ ਵੱਡਾ ਉਪਰਾਲਾ ਕਰਦੇ ਨੇ ਅਤੇ ਸਾਡੇ ਰਹਿੰਦੇ ਕਾਰਜਾਂ ਦੇ ਵਿੱਚ ਵੀ ਸਹਿਯੋਗ ਕਰਦੇ ਨੇ। ਕੋਈ ਵੀ ਸਾਡਾ ਨਗਰ ਦੇ ਵਿੱਚ ਸਾਂਝਾ ਪ੍ਰੋਗਰਾਮ ਹੁੰਦਾ, ਅਸੀਂ ਉਸ ਨੂੰ ਬੜੇ ਸੁਚੱਜੇ ਢੰਗ ਦੇ ਨਾਲ ਉਲੀਕ ਕੇ ਫਿਰ ਉਸ ਦਾ ਜਾਣੀ ਕਿ ਨਿਪਟਾਰਾ ਕਰਦੇ ਹਾਂ ਅਤੇ ਅਸੀਂ ਇਹਨਾਂ ਨੂੰ ਹੋਰ ਵੀ ਬੇਨਤੀ ਕਰਦੇ ਹਾਂ ਕਿ ਰਹਿੰਦੇ ਕਾਰਜਾਂ ਦੇ ਵਿੱਚ ਵੀ ਸਾਡਾ ਸਾਥ ਦਿੱਤਾ ਜਾਵੇ। ਜੋ ਵੀ ਰਹਿੰਦੇ ਕਾਰਜ ਹੈਗੇ ਪਿੰਡ ਦੇ, ਹੋਰ ਵੀ ਪੰਚਾਇਤੀ ਕਾਰਜ, ਜਿੱਦਾਂ ਸਾਡੇ ਸੀਵਰੇਜ ਦਾ ਕੰਮ ਰੁਕਿਆ, ਉਹ ਵੀ ਸਾਡਾ ਚਾਲੂ ਕਰਕੇ ਸੀਵਰੇਜ ਵੀ ਪਾਇਆ ਹੋਇਆ, ਉਹਦੇ ਕਨੈਕਸ਼ਨ ਕਰਵਾਉਣੇ ਆ। ਹੋਰ ਵਾ ਵਾਟਰ ਸਪਲਾਈ ਦਾ ਕੰਮ ਆ, ਜਿਹੜੇ ਵੀ ਸਾਡੇ ਇੰਟਰਲੋਕ ਦਾ ਕੰਮ ਆ, ਪੰਚਾਇਤ ਦੀ ਜੋ ਪੈਲੀ ਆ ਉਹਦਾ ਸਾਡਾ ਮਿੱਟੀ ਚੁਕਾਉਣ ਦਾ ਕੰਮ ਆ, ਉਹ ਸਾਰਾ ਹੀ ਅਸੀਂ ਆਪ ਦੇ ਸਹਿਯੋਗ ਦੇ ਨਾਲ, ਨਗਰ ਦੇ ਸਹਿਯੋਗ ਦੇ ਨਾਲ ਅਸੀਂ ਚਾਹੁੰਦੇ ਹਾਂ ਕਿ ਇਹ ਸਾਡਾ ਸਾਰੇ ਜਿਹੜੇ ਕਾਰਜ ਰਹਿੰਦੇ ਆ ਇਹ ਨ ਪੂਰੇ ਕੀਤੇ ਜਾਣ। ਮੈਂ ਹੋਰ ਵੀ ਜਿਹੜੇ ਐਨ ਆਰ ਆਈ ਵੀਰ ਹਨ ਬਾਹਰ ਵਿਦੇਸ਼ਾਂ ਦੇ ਵਿੱਚ ਬੈਠੇ, ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਨਗਰ ਢੱਡਾ ਦੌਲਤਪੁਰ ਦੀ ਸਮੂਹ ਪੰਚਾਇਤ ਦਾ ਸਹਿਯੋਗ ਕਰਕੇ ਇਸ ਨਗਰ ਨੂੰ ਵਿਸ ਵਿਕਾਸ ਦੀਆਂ ਲੀਹਾਂ 'ਤੇ ਲਿਜਾਣ ਵਾਸਤੇ ਉਪਰਾਲਾ ਕੀਤਾ ਜਾਵੇ। ਇੱਥੇ ਹੀ ਫਤਿਹ ਹੈ।
ਅੱਛਾ, ਨਵੀਂ ਚੁਣੀ ਪੰਚਾਇਤ ਨੂੰ ਸ਼ੁਭ ਕਾਮਨਾਵਾਂ ਤੇ ਪੰਚਾਇਤ ਵੱਲੋਂ ਕੀ ਉਪਰਾਲੇ ਕੀਤੇ ਜਾ ਰਹੇ ਨੇ?
ਪੰਚਾਇਤ ਵੱਲੋਂ ਇਹ ਉਪਰਾਲੇ ਕੀਤੇ ਜਾ ਰਹੇ ਆ ਵੀ ਜਿਹੜੇ ਰਹਿੰਦੇ ਕਾਰਜ ਵਾ, ਹੋਰ ਵੀ ਸਾਡੇ ਜਿੰਮ ਦਾ ਜਾਂ ਕੋਈ ਵੀ ਹੈਗਾ, ਉਹ ਸਾਰਾ ਰਲ ਕੇ ਅਸੀਂ ਅਫਸਰਾਂ ਦੇ ਨਾਲ ਵੀ ਅਤੇ ਨਗਰ ਦੇ ਨਾਲ ਵੀ, ਐਨ ਆਰ ਆਈ ਵੀਰਾਂ ਦੇ ਨਾਲ ਵੀ ਜਿੰਨਾ ਵੀ ਸਾਡੇ ਕੋਲੋਂ ਹੋਇਆ ਉਹ ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ। ਸਰਦਾਰ ਕੁਲਵਿੰਦਰ ਸਿੰਘ ਜੀ ਸਰਪੰਚ ਸਾਹਿਬ ਔਰ ਗੁਰ ਅਵਤਾਰ ਜੀ ਹਨੀ ਜੋ ਮੈਂਬਰ ਪੰਚਾਇਤ ਆ, ਜਸਵੀਰ ਸਿੰਘ ਜੀ, ਇਹ ਮਾਤਾ ਮੀਤੋ ਜੀ, ਇਹ ਸਾਡੇ ਨਾਲ ਸਹਿਯੋਗ ਕਰਦੇ ਨੇ ਅਤੇ ਅਸੀਂ ਇਹ ਕਹਿੰਦੇ ਕਿ ਅਸੀਂ ਰਲ ਕੇ ਏਕਤਾ ਦੀ, ਸਾਂਝਤਾ ਦੀ, ਜਿਹੜਾ ਜਾਣੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਰਲ ਕੇ ਸਾਂਝ ਉਪਕਾ ਕੇ ਇਹ ਆਪਦੇ ਕਾਰਜ ਜਿਹੜੇ ਨਗਰ ਦੇ ਅਸੀਂ ਕਰੀਏ ਔਰ ਤੁਸੀਂ ਵੀ ਸਹਿਯੋਗ ਦਿਓ। ਐਨ ਆਰ I ਵੀਰਾਂ ਨੂੰ ਵੀ ਬੇਨਤੀ ਹੈ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।